ਸਤਿ ਸ੍ਰੀ ਅਕਾਲ, ਨਮਸਤੇ। ਮੈਂ ਸਿਮਰਨ ਹਾਂ। ਤੁਹਾਡੇ ਸਾਰਿਆਂ ਦੀ ਤਰ੍ਹਾਂ ਮੈਂ ਥੋੜੇ ਦਿਨਾਂ ਪਹਿਲਾਂ ਹੀ ਵਿਆਹ ਘਟਾਇਆ ਹੈ। ਇਹ ਮੇਰਾ ਪਹਿਲਾ ਬੱਚਾ ਹੈ ਤੇ ਮੈਂ ਬੜੀ ਖੁਸ਼ ਤੇ ਥੋੜੀ ਘਬਰਾਈ ਹੋਈ ਵੀ ਹਾਂ। ਨਾਲ ਮੈਂ ਬੜੀ ਖੁਸ਼ਕਿਸਮਤ ਹਾਂ ਕਿ ਮੇਰੀ ਪੰਜ ਭੈਣਾਂ ਹੈ, ਸਾਰਿਆਂ ਦੇ ਬੱਚੇ ਹੈ। ਸਾਰਿਆਂ ਤੋਂ ਛੋਟੀ ਹੋਣ ਦੇ ਕਾਰਨ ਮੈਂ ਉਹਨਾਂ ਬਦਮਾਸ਼ਾਂ ਦਾ ਧਿਆਨ ਵੀ ਰੱਖਨੀ ਹਾਂ। ਮੈਂ ਤੁਹਾਨੂੰ ਆਪਣੀ ਆਪ ਬੀਤੀ ਦੱਸਨੀ ਹਾਂ।
ਓ ਵਾਹਿਗੁਰੂ, ਉਹ ਰੋਂਦੀ ਪਈ ਹੈ, ਮੈਂ ਕੀ ਕਰਾਂ? ਸ਼ੁਕਰ ਹੈ ਪਰਮਾਤਮਾ, ਹੁਣ ਚੁੱਪ ਹੋ ਪਈ।
ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਬੱਚਾ ਰੋਂਦਾ ਹੈ। ਉਹ ਰੋਂਦੇ ਹੀ ਇਸ ਦੁਨੀਆ 'ਚ ਆਇਆ ਸੀ ਤੇ ਰੋਜ਼ ਰਾਤੀ ਸਾਨੂੰ ਰੋ ਕੇ ਉਠਾਉਂਦਾ ਹੈ। ਇਹ ਉਹਨਾਂ ਦਾ ਸਾਨੂੰ ਸਮਝਾਉਣ ਦਾ ਇੱਕੋ ਹੀ ਸਾਰਿਆਂ ਤੋਂ ਬਲਵਾਨ ਤਰੀਕਾ ਹੈ। ਇੱਕ ਦਿਨ ਮੇਰੀ ਭੈਣ ਜਸਲੀਨ ਨੂੰ ਆਪਣਾ ਪਹਿਲਾ ਮੁੰਡਾ ਚਿਰਾਗ ਹੋਇਆ ਸੀ। ਉਹ ਰੋਣਾ ਬੰਦ ਹੀ ਨਹੀਂ ਕਰਦਾ ਸੀ। ਅਸੀਂ ਸਮਝ ਗਏ ਕਿ ਉਹਦਾ ਰੋਣਾ ਜਿਹੜਾ ਬੰਦ ਹੀ ਨਹੀਂ ਹੋ ਰਿਹਾ, ਇਹ ਖਤਰੇ ਦੀ ਨਿਸ਼ਾਨੀ ਹੈ, ਜ਼ਰੂਰ ਕੋਈ ਗਲਤ ਗੱਲ ਹੈ। ਕੁਝ ਹੋਰ ਵੀ ਗੱਲਾਂ ਹੈ ਜੇ ਤੁਹਾਨੂੰ ਲੱਗੇ ਕਿ ਡਾਕਟਰ ਕੋਲ ਜਾਣਾ ਜ਼ਰੂਰੀ ਹੈ, ਜਿਸ ਤਰ੍ਹਾਂ ਬੱਚੇ ਨੂੰ ਦੌਰੇ ਆਣਾ, ਲਾਲ ਗੁਲਾਬੀ ਨਿਸ਼ਾਨ ਨਾਲ ਮੋਟੇ ਸੁੱਜੇ ਖੁਰਕੀ ਵਾਲੇ ਤੇ ਦਰਦ ਨਾਲ ਹੋਣ ਵਾਲੇ ਥੱਪੜ। ਜੇ ਬੱਚਾ ਦੁੱਧ ਨਹੀਂ ਪੀ ਰਿਹਾ ਤੇ ਤੁਹਾਨੂੰ ਲੱਗੇ ਕਿ ਬੱਚਾ ਤੁਹਾਡੀ ਹਰਕਤਾਂ ਨੂੰ ਜਵਾਬ ਨਹੀਂ ਦੇ ਰਿਹਾ, ਇਹ ਸਾਰੀਆਂ ਗੱਲਾਂ ਚੇਤਾਵਨੀਆਂ ਵਾਲੀਆਂ ਹੈ।
ਮੈਂ ਆਪਣਾ ਹੱਥ ਉਹਦੇ ਮੱਥੇ ਤੇ ਰੱਖ ਕੇ ਉਹਦਾ ਬੁਖਾਰ ਦੇਖ ਲੈਂਦਾ।
ਤੁਹਾਡਾ ਬਹੁਤ ਧੰਨਵਾਦ। ਬੁਖਾਰ ਆਣਾ ਜਾਂ ਜੇ ਤੁਹਾਡੇ ਬੱਚੇ ਦੇ ਹੱਥ, ਢਿੱਡ ਜਾਂ ਪੈਰ ਦੇ ਅੰਗੂਠੇ ਠੰਡੇ ਹੋ ਜਾਣ, ਇਹ ਘਬਰਾਉਣ ਵਾਲੀ ਗੱਲ ਹੈ। ਜੇ ਉਹ ਠੰਡੇ ਹੋਣ ਤਦ ਬੱਚੇ ਨੂੰ ਆਪਣੀ ਛਾਤੀ ਨਾਲ ਲਾ ਕੇ ਡਾਕਟਰ ਕੋਲ ਨੱਠ ਕੇ ਲੈ ਕੇ ਜਾਓ।
ਉਹ ਟੱਟੀਆਂ ਕਰਨੀ ਬੰਦ ਹੀ ਨਹੀਂ ਕਰ ਰਹੀ ਹੈ।
ਬੱਚੇ ਤਾਂ ਟੱਟੀਆਂ ਤੇ ਪਿਸ਼ਾਬਾਂ ਦੀ ਮਸ਼ੀਨ ਹੈ। ਇਹ ਮਾਮੂਲੀ ਗੱਲ ਹੈ ਜਦ ਬੱਚਾ ਹਫ਼ਤੇ 'ਚ ਇੱਕ ਦੋ ਵਾਰੀ ਜਾਂ ਇੱਕ ਦਿਨ 'ਚ ਬਾਰਾਂ ਵਾਰੀ ਟੱਟੀਆਂ ਕਰੇ ਜਾਂ ਛੇ ਅੱਠ ਵਾਰੀ ਦਿਨ 'ਚ ਪਿਸ਼ਾਬ ਕਰੇ। ਘਬਰਾਉਣ ਦੀ ਗੱਲ ਤਾਂ ਤਦ ਹੈ ਜਦ ਉਹ ਲਗਾਤਾਰ ਦਸਤ ਕਰੇ ਜਾਂ ਪਿਸ਼ਾਬ ਘੱਟ ਕਰੇ ਤੇ ਡਕਾਰ ਦੇ ਨਾਲ ਥੋੜੀ ਥੁੱਕ ਆਣੀ, ਇਹ ਵੀ ਮਾਮੂਲੀ ਗੱਲ ਹੈ। ਪਰ ਉਲਟੀ ਜਿਹੜੀ ਹਰੇ ਜਾਂ ਪੀਲੀ ਰੰਗ ਦੀ ਹੋਵੇ ਜਾਂ ਉਹਦੇ ਨਾਲ ਖੂਨ ਹੋਵੇ, ਇਹ ਬੜੇ ਘਬਰਾਉਣ ਦੀ ਗੱਲ ਹੈ। ਇੱਕ ਬੜੇ ਪਤੇ ਦੀ ਗੱਲ ਹੈ ਕਿ ਸਾਰੇ ਹਾਲਾਤਾਂ 'ਚ ਵੀ ਮਾਂ ਦਾ ਦੁੱਧ ਚੱਲਦਾ ਹੀ ਰਹਿਣਾ ਚਾਹੀਦਾ ਹੈ।
ਓ ਵਾਹਿਗੁਰੂ, ਉਹਦੀ ਨਾਭੀ ਚੋਂ ਕੁਝ ਪੀਲੇ ਰੰਗ ਦਾ ਪਾਣੀ ਨਿਕਲਦਾ ਪਿਆ ਹੈ।
ਨਹੀਂ ਨਹੀਂ ਓਮਾਹਾ, ਕੋਈ ਗੱਲ ਨਹੀਂ। ਨਾਭੀ ਤੋਂ ਹਲਕਾ ਜਿਹਾ ਪੀਲੇ ਰੰਗ ਦਾ ਪਾਣੀ ਆਣਾ, ਉਹਦਾ ਸੁੱਕ ਜਾਣਾ ਤੇ ਇੱਕ ਦੋ ਹਫ਼ਤੇ 'ਚ ਕਾਲਾ ਹੋ ਕੇ ਅਖੀਰ 'ਚ ਡਿੱਗ ਜਾਣਾ ਮਾਮੂਲੀ ਗੱਲ ਹੈ। ਮੇਰਾ ਘਰਵਾਲਾ ਬੜਾ ਧਿਆਨ ਰੱਖਣ ਵਾਲਾ ਹੈ। ਜਦ ਤੁਹਾਨੂੰ ਬੱਚਾ ਹੋਵੇ ਤਾਂ ਤੁਸੀਂ ਦੇਖੋਗੇ ਕਿ ਤੁਹਾਨੂੰ ਮਦਦ ਕਰਨ ਵਾਸਤੇ ਬੜੇ ਲੋਕੀ ਮਿਲ ਜਾਣਗੇ, ਬਟ ਹਰ ਵੇਲੇ ਘਬਰਾਉਣ ਦੀ ਲੋੜ ਨਹੀਂ। ਇਹ ਵੀ ਇੱਕ ਵਜ੍ਹਾ ਹੈ ਕਿ ਤੁਹਾਨੂੰ ਇਹ ਸਾਰੀਆਂ ਗੱਲਾਂ ਦਾ ਗਿਆਨ ਹੋਵੇ। ਬੱਚੇ ਦੀ ਨਾਭੀ ਦੇ ਘਬਰਾਉਣ ਵਾਲੇ ਲੱਛਣ ਇਹ ਹੈਗੇ ਹੈ: ਨਾਭੀ 'ਚ ਲਾਲੀ ਜਾਂ ਸੂਜਨ ਜਾਂ ਪੀਲੇ ਪਾਣੀ 'ਚ ਬੋ ਆ ਰਹੀ ਹੋ ਜਾਂ ਨਾਭੀ ਆਪੇ ਸੁੱਕ ਕੇ ਇੱਕ ਮਹੀਨੇ 'ਚ ਥੱਲੇ ਨਾ ਡਿੱਗੇ।
ਜੌਂਡਿਸ ਜਾਂ ਫਿਰ ਪੀਲੀਆ ਇੱਕ ਇਸ ਤਰ੍ਹਾਂ ਦੀ ਬਿਮਾਰੀ ਹੈ ਜਿਹਦੇ 'ਚ ਬੱਚੇ ਦੀ ਅੱਖ ਤੇ ਉਹਦਾ ਸਾਰਾ ਸਰੀਰ ਪੀਲੇ ਰੰਗ ਦਾ ਹੋਣ ਲੱਗਦਾ ਹੈ। ਇਹ ਬੜੇ ਬੱਚਿਆਂ ਨੂੰ ਹੁੰਦਾ ਹੈ ਤੇ ਇਹ ਇੱਕ ਬੜੀ ਘਬਰਾਉਣ ਵਾਲੀ ਗੱਲ ਵੀ ਹੋ ਸਕਦੀ ਹੈ। ਕੁਝ ਦਿਨ ਪਹਿਲੋਂ ਮੇਰੀ ਭੈਣ ਅਮਰਜੀਤ ਦੇ ਛੋਟੇ ਪੁੱਤਰ ਨੂੰ ਪੀਲੀਆ ਹੋਇਆ ਸੀ। ਅਸੀਂ ਸਿੱਖਿਆ ਸੀ ਕਿ ਪੀਲੀਆ ਦੇ ਹੋਣ ਦੀ ਚੇਤਾਵਨੀ ਵਾਲੇ ਲੱਛਣ ਕਿਹੜੇ ਹੁੰਦੇ ਨੇ। ਜਿਸ ਤਰ੍ਹਾਂ ਬੱਚੇ ਦੇ ਜਨਮ ਦੇ ਚੌਵੀ ਘੰਟੇ ਦੇ ਅੰਦਰ ਬੱਚਾ ਪੀਲਾ ਨਜ਼ਰ ਆਉਣ ਲੱਗੇ ਜਾਂ ਫਿਰ ਤੁਹਾਨੂੰ ਲੱਗੇ ਕਿ ਬੱਚਾ ਪੀਲਾ ਹੋਵੇ ਤੇ ਸੁਸਤ ਹੋਵੇ। ਜੇ ਬੱਚੇ ਦੇ ਜਨਮ ਦੇ ਦੋ ਹਫ਼ਤੇ ਬਾਅਦ ਵੀ ਉਹਦਾ ਪੀਲਾ ਰੰਗ ਸਰੀਰ 'ਚ ਘੱਟ ਨਾ ਹੋਵੇ ਬਲਕਿ ਜ਼ਿਆਦਾ ਵੱਧ ਜਾਵੇ, ਇਸ ਤਰ੍ਹਾਂ ਦੇ ਕੋਈ ਵੀ ਲੱਛਣ ਦਿਸਣ ਤੇ ਬੱਚੇ ਨੂੰ ਮਾਂ ਦਾ ਦੁੱਧ ਪਿਲਾਉਂਦੇ ਰਹਿਣਾ ਚਾਹੀਦਾ ਹੈ ਤੇ ਉਹਨੂੰ ਹਸਪਤਾਲ ਲੈ ਜਾਣਾ ਚਾਹੀਦਾ ਹੈ।
ਓ ਵਾਹਿਗੁਰੂ, ਇਹਦੀ ਸਾਂਸ ਤਾਂ ਬੜੀ ਤੇਜ਼ ਚੱਲਦੀ ਪਈ ਹੈ ਤੇ ਉਹ ਵੱਖਰੀ ਵੱਖਰੀ ਆਵਾਜ਼ਾਂ ਵੀ ਕੱਢਦੀ ਪਈ ਹੈ।
ਘਬਰਾਓ ਨਾ ਜੀ, ਬੱਚਿਆਂ ਦੀ ਵੱਡਿਆਂ ਕੋਲੋਂ ਤੇਜ਼ ਰਫ਼ਤਾਰ ਨਾਲ ਸਾਂਸ ਲੈਣਾ ਆਮ ਗੱਲ ਹੈ ਜਦ ਤੱਕਨ ਉਹਦੇ ਚੋਂ ਆਵਾਜ਼ਾਂ ਨਾ ਆਉਣ।
ਓ ਰੱਬਾ, ਤੇਰਾ ਸ਼ੁਕਰ ਹੈ।
ਮੈਨੂੰ ਅੱਜ ਵੀ ਯਾਦ ਹੈ, ਮੇਰੀਆਂ ਭੈਣਾਂ ਗੁਰਲੀਨ ਤੇ ਬਿਮਲਜੋਤ ਦੋਨਾਂ ਦੇ ਬੱਚਿਆਂ ਨੂੰ ਸਾਂਸ ਦੀ ਸਮੱਸਿਆ ਸੀ। ਗੁਰਲੀਨ ਦੀ ਕੁੜੀ ਹਰਦੀਪ ਤੇਜ਼ ਰਫ਼ਤਾਰ ਨਾਲ ਆਵਾਜ਼ਾਂ ਕੱਢ-ਕੱਢ ਕੇ ਡਰਾਵਨੀ ਸਾਂਸ ਲੈਂਦੀ ਸੀ ਤੇ ਬਿਮਲਜੋਤ ਦੇ ਮੁੰਡੇ ਤੇਗਜੋਤ ਦੀ ਨਸਾਂ ਫੁੱਲਦੀਆਂ ਪਈਆਂ ਸੀ। ਸਾਨੂੰ ਲੱਗਿਆ ਇਹ ਬੜਾ ਪਿਆਰਾ ਲੱਗ ਰਿਹਾ ਹੈ, ਪਰ ਇਹ ਗਲਤ ਨਿਸ਼ਾਨੀ ਸੀ ਜਿਹੜੀ ਡਾਕਟਰ ਹੀ ਠੀਕ ਕਰ ਸਕਦਾ ਸੀ। ਬਿਮਲਜੋਤ ਦੀ ਕੁੜੀ ਯਦਲੀਨ ਦੇ ਬੁੱਲ੍ਹ ਟੇਢੇ ਤੇ ਉਹਦੀ ਚਮੜੀ ਨੀਲੀ ਪੈ ਗਈ ਸੀ ਤੇ ਉਹਦੀ ਆਂਤੜੀਆਂ ਅੰਦਰ ਬਾਹਰ ਹੋ ਰਹੀ ਸੀ। ਸ਼ੁਕਰ ਹੈ ਅਸੀਂ ਉਹਨੂੰ ਹਸਪਤਾਲ ਜਲਦੀ ਲੈ ਗਏ ਤੇ ਉਹਨੂੰ ਡਾਕਟਰ ਦੀ ਚੰਗਾ ਇਲਾਜ ਮਿਲ ਗਿਆ।
ਤੇ ਸਾਨੂੰ ਕੀ ਕਰਨਾ ਚਾਹੀਦਾ ਹੈ?
ਬਸ ਤੁਸੀਂ ਪਿਆਰ ਤੇ ਧਿਆਨ ਨਾਲ ਸੁਚੇਤ ਰਹੋ ਤੇ ਆਪਣੇ ਆਪ ਨੂੰ ਬੱਚੇ ਦਾ ਚੰਗੀ ਤਰ੍ਹਾਂ ਧਿਆਨ ਰੱਖਣ ਬਾਰੇ ਯਾਦ ਕਰਾਉਂਦੇ ਰਹੋ।